ਅੱਜ ਅਸੀਂ ਐਸਬੀਐਸ ਡਿਸਟ੍ਰਿਕਟ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਦੇ ਲਈ ਇੱਥੇ ਸਾਈਕਲ ਰੈਲੀ ਕਰਵਾਈ ਹੈਗੀ। ਇਹਦੇ ਵਿੱਚ ਸਾਨੂੰ ਬੜਾ ਹੀ ਅੱਛਾ ਰਿਸਪੌਂਸ ਮਿਲਿਆ ਹੈ। ਫਗਵਾੜੇ ਤੋਂ ਵੀ ਕਾਫੀ ਜਿਹੜੀ ਸਾਈਕਲ ਐਸੋਸੀਏਸ਼ਨ ਉਹ ਆਏ ਹੋਏ ਨੇ, ਅਨੰਦਪੁਰ ਸਾਹਿਬ ਤੋਂ ਆਏ ਹੋਏ ਨੇ। ਮੈਂ ਦੇਖ ਰਿਹਾ ਸਾਰੇ ਹੀ ਬੱਚੇ ਵੀ, ਬਜ਼ੁਰਗ ਵੀ, ਜਵਾਨ ਵੀ, ਸਾਰਿਆਂ ਨੇ ਇਹਦੇ 'ਚ ਵੱਧ ਚੜ੍ਹ ਕੇ ਪਾਰਟੀਸਪੇਟ ਕੀਤਾ ਹੈਗਾ। ਤੇ ਇਹਦੇ ਦੁਆਰਾ ਅਸੀਂ ਇਹੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ, ਅਵੇਅਰ ਕਰਨਾ ਚਾਹੁੰਦੇ ਹੈਗੇ ਕਿ ਜਿਹੜਾ ਨਸ਼ਿਆਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਤੇ ਹੈਲਥ ਵੱਲ ਜਿਹੜਾ ਹੈਗਾ ਉਹ ਧਿਆਨ ਰਹੇ ਲੋਕਾਂ ਦਾ। ਇਸੇ ਦੇ ਇਸੀ ਲੀਗ ਦੇ ਵਿੱਚ ਅਸੀਂ ਪਹਿਲਾਂ ਫੁੱਟਬਾਲ ਵੀ ਕਰਵਾਈ ਸੀਗੀ, ਕ੍ਰਿਕਟ ਵੀ ਕਰਵਾਈ ਸੀ, ਤਾਂ ਕਿ ਜਿਹੜਾ ਲੋਕੀ ਨਸ਼ਿਆਂ ਦੇ ਜਿਹੜੇ ਵੀ ਕੰਪਲਿਕੇਸ਼ਨਸ ਹੈਗੀਆਂ ਨੇ ਇਹਨਾਂ ਤੋਂ ਦੂਰ ਰਹਿਣ ਤੇ ਖੇਡਾਂ ਦੇ ਵੱਲ ਲੱਗਣ। ਇਹੀ ਸਾਡਾ ਮੈਸੇਜ ਹੈ।
ਲਗਾਤਾਰ ਮੁਹਿੰਮ ਚੱਲੂ ਸਰ ਕਿ ਲਾਸਟ ਫਸਟ ਟਾਈਮ ਚੱਲੇ ਸਰ?
ਬਿਲਕੁਲ ਜੀ, ਅਸੀਂ ਜਿੱਦਾਂ ਮੈਂ ਪਹਿਲਾਂ ਵੀ ਅਸੀਂ ਚਲਾਈ ਹੈਗੀ ਹੈ, ਜਿਹੜਾ ਇਹ ਦੋ ਪਾਰਟਸ ਹੈਗਾ, ਇੱਕ ਐਨਫੋਰਸਮੈਂਟ ਪਾਰਟ ਹੈ ਜਿਹਦੇ ਵਿੱਚ ਅਸੀਂ ਬਹੁਤ ਸਾਰੇ ਪਰਚੇ ਵੀ ਰਜਿਸਟਰ ਕਰ ਰਹੇ ਹਾਂ, ਕਾਸੋ ਆਪਰੇਸ਼ਨ ਵੀ ਸਾਡੇ ਚੱਲ ਰਹੇ ਹੈਗੇ। ਦੂਜਾ ਹੈਗਾ ਅਵੇਅਰਨੈਸ ਪਾਰਟ। ਅਵੇਅਰਨੈਸ ਪਾਰਟ ਦੇ ਵਿੱਚ ਅਸੀਂ ਜਿਹੜੀ ਹੋਰ ਵੀ ਅੱਗੇ ਇੱਦਾਂ ਦੀਆਂ ਜਿਹੜੇ ਇਨੀਸ਼ੀਏਟਿਵ ਲੈਂਦੇ ਰਹਾਂਗੇ।
ਸਰ, ਵਾਤਾਵਰਨ ਨੂੰ ਲੈ ਕੇ ਵੀ ਕੁਝ ਕੀਤਾ ਜਾ ਰਿਹਾ ਸਰ?
ਬਿਲਕੁਲ ਜੀ, ਅਸੀਂ ਇਸ ਦੇ ਨਾਲ ਨਾਲ ਨਸ਼ੇ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਚਾਹ ਰਹੇ ਹਾਂ ਕਿ ਲੋਕਾਂ ਨੂੰ ਵਾਤਾਵਰਣ ਪ੍ਰਤੀ ਵੀ ਜਾਗਰੂਕ ਕੀਤਾ ਜਾਵੇ। ਇਸੇ ਇਨੀਸ਼ੀਏਟਿਵ ਦੇ ਅੰਡਰ ਅਸੀਂ ਅੱਜ ਜਿਹੜੇ ਪੰਜ ਸੌ ਬੂਟੇ ਹੈਗੇ ਆ ਉਹ ਸਾਰੇ ਲੋਕਾਂ ਨੂੰ ਡਿਸਟਰੀਬਿਊਟ ਕਰ ਰਹੇ ਹਾਂ ਤਾਂ ਕਿ ਉਹ ਜਾ ਕੇ ਆਪਣੇ ਘਰਾਂ ਦੇ ਵਿੱਚ ਉਹਨੂੰ ਪਲਾਂਟ ਕਰ ਸਕਣ।
ਸਰ, ਕਾਲਜ ਸਕੂਲ ਸ਼ੁਰੂ ਹੁੰਦੇ ਸਾਰ ਵੀ ਇਹ ਮੁਹਿੰਮ ਨੂੰ ਅੱਗੇ ਤੋਰਿਆ ਜਾਵੇਗਾ?
ਬਿਲਕੁਲ ਜੀ, ਬਿਲਕੁਲ। ਇਹ ਸਾਡਾ ਜਿਹੜਾ ਹੁਣ ਇਨੀਸ਼ੀਏਟਿਵ ਹੈਗਾ, ਅਸੀਂ ਅੱਗੋਂ ਜਦੋਂ ਵੀ ਕਾਲਜ ਤੇ ਸਕੂਲ ਸਟਾਰਟ ਹੁੰਦੇ ਆ ਉੱਥੇ ਜਾ ਕੇ ਜਿਹੜੇ ਸਾਡੇ ਆਫੀਸਰ ਸਾਹਿਬਾਨ ਹੈਗੇ, ਅਸੀਂ ਖੁਦ ਜਾ ਕੇ ਵੀ ਉੱਥੇ ਜਿਹੜਾ ਬੱਚਿਆਂ ਨੂੰ ਇਹਦੇ ਪ੍ਰਤੀ ਜਾਗਰੂਕ ਕਰਾਂਗੇ ਕਿ ਨਸ਼ਿਆਂ ਤੋਂ ਦੂਰ ਰਹੋ।
ਕਿੰਨੇ ਕੁ ਬੱਚੇ ਕਿੰਨੇ ਕੁ ਬੱਚੇ ਭਾਗ ਭਾਗ ਲਿਆ ਜੀ, ਪਾਰਟੀਸਪੇਟ ਕੀਤਾ?
ਅੱਜ ਜੀ ਸਾਡੇ ਕੋਲ ਜਿਹੜਾ ਹੈਗਾ ਪੰਜ ਸੌ ਤੋਂ ਛੇ ਸੌ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੇ ਪਾਰਟਿਸਪੇਟ ਕੀਤਾ। ਸਾਨੂੰ ਬਹੁਤ ਹੀ ਅੱਛਾ ਰਿਸਪੌਂਸ ਮਿਲਿਆ, ਕਿਉਂਕਿ ਮੈਂ ਦੇਖ ਰਿਹਾ ਸੀ ਕਿ ਹੋਰ ਜਿਹੜੇ ਜ਼ਿਲ੍ਹਿਆਂ ਤੋਂ ਵੀ ਲੋਕਾਂ ਨੇ ਆ ਕੇ ਸਾਡੇ ਨਾਲ ਪਾਰਟਿਸਪੇਟ ਕੀਤਾ ਹੈਗਾ।
ਕੁਛ ਸੁਨੇਹਾ ਨੌਜਵਾਨਾਂ ਨੂੰ?
ਮੈਂ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਹੈਲਥ ਹੀ ਵੈਲਥ ਹੈਗੀ ਹੈ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਆਪਣਾ ਜਿਹੜਾ ਧਿਆਨ ਹੈ ਉਹ ਖੇਡਾਂ ਪ੍ਰਤੀ ਲਾਓ, ਪੜ੍ਹਾਈ ਪ੍ਰਤੀ ਲਾਓ।
ਜਿਹੜੇ ਸਰ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ, ਕਿਤੇ ਨਾ ਕਿਤੇ ਅਹਿਮ ਤੇ ਡਰ ਦਾ ਮਾਹੌਲ ਬਣਿਆ ਹੋਇਆ, ਐਕਚੁਅਲੀ ਉਹ ਨਸ਼ਾ ਤਾਂ ਛੱਡਣਾ ਚਾਹੁੰਦੇ ਆ, ਕੀ ਉਹ ਅਪਰੋਚ ਪੁਲਿਸ ਤੱਕ ਕਰ ਸਕਦੇ ਆ?
ਬਿਲਕੁਲ ਜੀ, ਬਿਲਕੁਲ। ਜਿਹੜੇ ਨੌਜਵਾਨ ਇਹ ਨਸ਼ਾ ਕਰ ਰਹੇ ਹੈ ਬਟ ਉਹ ਨਸ਼ਾ ਛੱਡਣਾ ਚਾਹੁੰਦੇ ਹੈ, ਇਹਦੇ ਵਿੱਚੋਂ ਇਸ ਬਿਮਾਰੀ ਚੋਂ ਬਾਹਰ ਆਉਣਾ ਚਾਹੁੰਦੇ ਹੈ, ਉਹਨਾਂ ਦੇ ਲਈ ਵੀ ਸਾਡਾ ਮੈਸੇਜ ਹੈ, ਅਸੀਂ ਉਹਨਾਂ ਨੂੰ ਪੂਰਾ ਜਿਹੜਾ ਹੈਗਾ ਹੈਲਪ ਕਰਾਂਗੇ। ਜਿਹੜਾ ਵੀ ਕੋਈ ਸਾਨੂੰ ਵੀ ਅਪਰੋਚ ਕਰ ਸਕਦਾ ਹੈ, ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਕਰਾਵਾਂਗੇ। ਕਿਸੇ ਨੂੰ ਹੋਰ ਦਵਾਈ ਦੀ ਲੋੜ ਹੈ, ਉਹਨਾਂ ਨੂੰ ਓਟ ਸੈਂਟਰ 'ਚ ਵੀ ਅਸੀਂ ਦਾਖਲ ਕਰਾਵਾਂਗੇ।
ਨਸ਼ਾ ਵੇਚਣ ਵਾਲਿਆਂ ਨੂੰ ਪੱਕੀ ਨੱਥ ਪਾਉਣ ਦੇ ਅਹਿਮ ਕੀ ਮੁੱਦੇ ਨੇ?
ਅਸੀਂ ਦੇਖੋ ਜੀ, ਇਹਨਾਂ ਨੂੰ ਜਿਹੜੇ ਨਸ਼ਾ ਵੇਚਦੇ ਹੈਗੇ ਆ, ਇਹਨਾਂ ਨੂੰ ਸਾਡੀ ਸਖਤ ਚੇਤਾਵਨੀ ਹੈਗੀ ਹੈ ਕਿ ਜਿੱਦਾਂ ਅਸੀਂ ਪਹਿਲਾਂ ਵੀ ਬਹੁਤ ਸਖਤੀ ਕੀਤੀ ਹੈ ਤੇ ਇਹ ਸਾਰਾ ਕੰਮ ਛੱਡ ਦੇਣ, ਨਹੀਂ ਤਾਂ ਇਹਨਾਂ ਦੇ ਉੱਤੇ ਅਸੀਂ ਪਰਚੇ ਵੀ ਦੇਵਾਂਗੇ ਤੇ ਇਹਨਾਂ ਨੂੰ ਜਿਹੜਾ ਹੈ ਅੰਦਰ ਵੀ ਬੰਦ ਕਰਾਂਗੇ।
ਸ਼ੁਕਰੀਆ। NAWANSHAHR ਦੇ ਮਾਨਯੋਗ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਵਿਸ਼ੇਸ਼ ਤੌਰ ਤੇ ਸਾਈਕਲ ਨੂੰ ਮੁੱਖ ਰੱਖਦੇ ਹੋਏ ਸਾਈਕਲ ਰੈਲੀ ਦੇ ਵਿੱਚ ਜਾ ਰਹੇ ਨੇ। ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਮਾਨਯੋਗ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਸਾਈਕਲ ਦੇ ਉੱਪਰ ਆ ਰਹੇ ਨੇ। NAWANSHAHR ਦੀ ਰੈਲੀ ਹੁਕਮਾਂ ਦੇ ਅਧੀਨ, ਡਾਕਟਰ ਮਹਿਤਾਬ ਸਿੰਘ ਜੀ ਦੇ ਹੁਕਮਾਂ ਦੇ ਅਧੀਨ ਆ ਰਹੇ ਨੇ। ਲਾਲ ਪੱਗ ਦੇ ਅੰਦਰ ਡਾਕਟਰ ਮਹਿਤਾਬ ਸਿੰਘ ਜੀ ਵਿਸ਼ੇਸ਼ ਤੌਰ ਤੇ ਰੈਲੀ ਦੇ ਵਿੱਚ ਵੱਡਿਆਂ ਉਪਰਾਲਿਆਂ ਸਦਕਾ ਆਪਣਾ ਅਹਿਮ ਰੋਲ ਅਦਾ ਕਰ। Very good.
ਹੂੰ ਉਹ ਵੱਡੀ ਰੈਲੀ, ਸਾਈਕਲ ਰੈਲੀ ਕੱਢੀ ਜਾ ਰਹੀ ਹੈਗੀ ਆ। ਮਾਨਯੋਗ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਵੱਡੀ ਸਾਈਕਲ ਰੈਲੀ ਜਿਹੜੀ ਹੈਗੀ ਕੱਢੀ ਜਾ ਰਹੀ ਆ। ਵਿਸ਼ੇਸ਼ ਤੌਰ ਤੇ ਐਸਪੀ ਸਹਿਬਾਨ ਪਹੁੰਚੇ ਨੇ ਰੈਲੀ ਦੇ ਵਿੱਚ, ਡੀਐਸਪੀ ਸਹਿਬਾਨ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਐਸਐਚਓ ਸਹਿਬਾਨ ਵੀ, ਜਿੰਨੇ ਏਐਸਆਈ ਆ, ਸਾਰਿਆਂ ਨੇ ਬਹੁਤ ਹੀ ਵਧੀਆ ਸਾਈਕਲ ਦੇ ਉੱਪਰ ਬਹੁਤ ਹੀ ਜ਼ਬਰਦਸਤ ਤਰੀਕੇ ਦੇ ਨਾਲ ਸਾਈਕਲ ਤੇ ਵਾਈਟ ਤੇ ਹਰੇ ਰੰਗ ਦੀਆਂ ਸ਼ਰਟਾਂ ਲੈ ਕੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਵੱਡਾ ਉਪਰਾਲਾ ਕੀਤਾ। ਪੰਜਾਬ ਪੁਲਿਸ ਦੇ ਵੱਡਿਆਂ ਉਪਰਾਲਿਆਂ ਦੇ ਸਦਕਾ ਹੀ ਚੰਡੀਗੜ੍ਹ ਚੌਂਕ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾ ਰਹੇ ਹੈਗੇ। ਸਾਈਕਲ ਰੈਲੀ ਦੀ ਵੀ ਗੱਲ ਕਰਾਂਗੇ। ਸਾਈਕਲ ਰੈਲੀ ਨੂੰ ਕਾਮਯਾਬ ਕਰਨ ਦੇ ਲਈ ਵੱਡਿਆਂ ਉਪਰਾਲਿਆਂ ਦੇ ਸਦਕਾ ਬਹੁਤ ਹੀ ਜ਼ਬਰਦਸਤ ਤਰੀਕੇ ਦੇ ਨਾਲ ਅਹਿਮ ਜਿਹੜੀ ਮੀਟਿੰਗ ਜਿਹੜੀ ਹੈਗੀ ਅੱਜ ਦੀ, ਜੇ ਰੈਲੀ ਦੀ ਗੱਲ ਕੀਤਾਂਗੇ, ਰੈਲੀ ਕੀਤੀ ਜਾ ਰਹੀ ਹੈਗੀ ਆ। ਸਾਡੇ ਬਹੁਤ ਹੀ ਸਤਿਕਾਰਯੋਗ ਮੀਡੀਆ ਦੇ ਵਿੱਚ ਕਰਨ ਕੰਮ ਕਰਨ ਵਾਲੇ ਮੇਨ NAWANSHAHR ਦੇ ਧੜੱਲੇਦਾਰ ਪੱਤਰਕਾਰੀ ਵਿਸ਼ੇਸ਼ ਤੌਰ ਤੇ ਤੁੱਥ ਟੇਕਰ ਦੇ ਸਾਈਕਲ ਲੈ ਕੇ ਆਏ ਨੇ, ਕਿਉਂਕਿ ਸਾਈਕਲ ਸਰੀਰ ਨੂੰ ਬਹੁਤ ਵੱਡੀ ਜਿਹੜੀ ਹੈਗੀ ਵਰਜਿਸ਼ ਦਿੰਦਾ ਹੈਗਾ ਆ। ਇੱਕ ਸਾਈਕਲ ਹੀ ਪੂਰੇ ਸਰੀਰ ਨੂੰ ਕਾਮਯਾਬ ਕਰਨ ਦੇ ਲਈ ਆਪਣਾ ਅਹਿਮ ਰੋਲ ਅਦਾ ਕਰਦਾ। ਹਰ ਬਾਡੀ ਦਾ ਕੱਲਾ ਕੱਲਾ ਜਿਹੜਾ ਅੰਗ ਹੈਗਾ ਆ, ਸਾਈਕਲ ਦੇ ਨਾਲ ਬਹੁਤ ਜ਼ਬਰਦਸਤ ਤਰੀਕੇ ਨਾਲ ਕਸਰਤ ਹੋ ਜਾਂਦੀ ਹੈਗੀ ਆ। ਬਹੁਤ ਹੀ ਵੱਡਿਆਂ ਉਪਰਾਲਿਆਂ ਦੇ ਸਦਕਾ ਬਹੁਤ ਹੀ ਜ਼ਬਰਦਸਤ ਜਿਹੜੀ ਰੈਲੀ ਹੈਗੀ ਆ ਕੱਢੀ ਜਾ ਰਹੀ ਹੈਗੀ ਆ। ਮਾਨਯੋਗ ਐਸਐਸਪੀ ਸਹਿਬਾਨ ਡਾਕਟਰ ਮਹਿਤਾਬ ਸਿੰਘ ਆ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਵੱਡਿਆਂ ਉਪਰਾਲਿਆਂ ਦੇ ਸਦਕਾ ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕਰਾਂਗੇ। ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਰੈਲੀ ਕੱਢੀ ਜਾ ਰਹੀ ਹੈਗੀ ਆ। ਐਸਪੀ ਸਹਿਬਾਨਾਂ ਦੇ ਨਾਲ ਨਾਲ ਐਸਐਸਪੀ ਸਹਿਬਾਨ, ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਲਾਲ ਪਗੜੀ ਦੇ ਵਿੱਚ ਆਪ ਜੀ ਨੂੰ ਨਜ਼ਰ ਆ ਰਹੇ ਨੇ, ਵਾਈਟ ਰੰਗ ਦੀ ਸ਼ਰਟ ਪਾਈ ਹੋਈ, ਨਸ਼ਾ ਮੁਕਤ ਪੰਜਾਬ ਆਦੀਆਂ ਵੀ।
ਇਸ ਤੋਂ ਬਾਅਦ ਸ਼੍ਰੀ ਗੁਰਚਰਨ ਅਰੋੜਾ ਜੀ ਦਾ ਸਨਮਾਨ ਕੀਤਾ ਜਾਵੇਗਾ। ਸਨਮਾਨ ਕਰਨ ਜਾ ਰਹੇ ਗੁਰਚਰਨ ਅਰੋੜਾ ਜੀ। ਕਿ ਹਰੇਕ ਪਾਰਟੀਸਪੈਂਟ ਨੂੰ ਇੱਕ ਨਵੀਂ ਪਹਿਲਕਦਮੀ ਕੀਤੀ ਗਈ ਹੈ। ਸਾਰੇ ਅਫਸਰ, ਸੀਓ ਸਾਹਿਬਾਨ, ਜ਼ਿਲ੍ਹਾ ਪ੍ਰਸ਼ਾਸਨ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਜੀ ਦਾ ਵਿਸ਼ੇਸ਼ ਸਨਮਾਨ।